ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਗਲਤੀਆਂ ਦਾ ਪੁਤਲਾ ਸੇਵਕ ਸਿਹਾਲ ਦੁਬਾਰਾ ਫੇਰ ਇਸ ਵੀਡੀਓ ਦੇ ਵਿੱਚ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਮਾਰਨਿੰਗ ਟਾਈਮ ਦੇ ਵਿੱਚ ਵੀਡੀਓ ਦੇ ਵਿੱਚ ਆਪਾਂ ਨੇ ਕਈ ਪਤਨੀਆਂ ਦੇ ਬਾਰੇ 'ਚ ਗੱਲ ਕੀਤੀ ਸੀ, ਕਈ ਵਿਚਾਰੀਆਂ ਪਤਨੀਆਂ ਦੇ ਬਾਰੇ 'ਚ ਗੱਲ ਕੀਤੀ ਸੀ। ਜਿਹੜੀਆਂ ਪਤਨੀਆਂ ਵਿਚਾਰੀਆਂ ਹੁੰਦੀਆਂ ਨੇ, ਚੰਗੀਆਂ ਹੁੰਦੀਆਂ ਨੇ, ਭੋਲੀਆਂ ਭਾਲੀਆਂ ਹੁੰਦੀਆਂ ਨੇ, ਕਾਮੀਆਂ ਹੁੰਦੀਆਂ ਨੇ, ਮਿਹਨਤੀ ਹੁੰਦੀਆਂ ਨੇ, ਆਗਿਆਕਾਰੀ ਹੁੰਦੀਆਂ ਨੇ, ਆਪਣੇ ਪਰਿਵਾਰ ਦੀ ਫਿਕਰ ਕਰਦੀਆਂ ਨੇ, ਆਪਣੇ ਘਰ ਦੇ ਕੰਮਕਾਰ ਦੇ ਵਿੱਚ ਰੁੱਝੀਆਂ ਰਹਿੰਦੀਆਂ ਨੇ, ਆਪਣੇ ਹਸਬੈਂਡ ਦੀ, ਆਪਣੇ ਸਹੁਰੇ ਪਰਿਵਾਰ ਦੀ, ਆਪਣੇ ਪੇਕੇ ਪਰਿਵਾਰ ਦੀ, ਆਪਣੇ ਬੱਚਿਆਂ ਦੀ ਫਿਕਰ ਕਰਦੀਆਂ ਨੇ, ਉਹਨਾਂ ਦਾ ਆਦਰ ਸਤਿਕਾਰ ਕਰਦੀਆਂ ਨੇ, ਉਹਨਾਂ ਦੇ ਕੰਮਕਾਰ ਕਰਦੀਆਂ ਨੇ। ਤੇ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਉਹ ਆਪਣੀ ਇਸ ਤੋਂ ਪਹਿਲਾਂ ਬਣਾਈ ਗਈ ਵੀਡੀਓ ਦੇਖ ਸਕਦੇ ਹੋ। ਵਿਚਾਰੀਆਂ ਪਤਨੀਆਂ, ਇਹ ਵੀਡੀਓ ਦਾ ਟੌਪਿਕ ਹੈ। ਤੇ ਹੁਣ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਵਿਚਾਰੇ ਪਤੀ। ਜਿਵੇਂ ਕਈ ਪਤਨੀਆਂ ਵਿਚਾਰੀਆਂ ਹੁੰਦੀਆਂ ਨੇ, ਕਈ ਪਤਨੀਆਂ ਚੰਗੀਆਂ ਹੁੰਦੀਆਂ ਨੇ, ਇਸੇ ਤਰ੍ਹਾਂ ਕਈ ਪਤੀ ਵੀ ਵਿਚਾਰੇ ਹੁੰਦੇ ਨੇ। ਠੀਕ ਹੈ ਜੀ। ਤੇ ਪਰ ਇਹ ਗੱਲ ਜ਼ਰੂਰ ਯਾਦ ਰੱਖਿਓ ਕਿ ਆਪਣੀ ਪਹਿਲਾਂ ਵਾਲੀ ਵੀਡੀਓ ਤੇ ਇਹ ਵੀਡੀਓ, ਇਹ ਸਾਰਿਆਂ ਤੇ ਲਾਗੂ ਨਹੀਂ ਹੁੰਦੀਆਂ। ਇਹ ਜਿਹੜੀਆਂ ਵੀਡੀਓਜ਼ ਨੇ, ਇਹ ਜਿਹੜੀ ਆਪਾਂ ਹੁਣ ਗੱਲਬਾਤ ਕਰ ਰਹੇ ਹਾਂ, ਇਹ ਵੀ ਸਾਰਿਆਂ ਤੇ ਲਾਗੂ ਨਹੀਂ ਹੁੰਦੀ, ਸਾਰੇ ਪਤੀਆਂ ਤੇ ਲਾਗੂ ਨਹੀਂ ਹੁੰਦੀ, ਪਰ ਕਈ ਪਤੀਆਂ ਤੇ ਲਾਗੂ ਹੁੰਦੀ ਹੈ। ਕਈ ਪਤੀ ਵਿਚਾਰੇ ਹੁੰਦੇ ਨੇ, ਪਰ ਉਹਨਾਂ ਦੀਆਂ ਜਿਹੜੇ ਕਈ ਪਤੀ ਵਿਚਾਰੇ ਹੁੰਦੇ ਨੇ, ਕਈ ਵਾਰੀ ਕਈ ਉਹਨਾਂ ਦੀਆਂ ਪਤਨੀਆਂ ਇਹ ਕਹਿ ਦਈਏ ਕਿ ਚੁੜੇਲ ਹੁੰਦੀਆਂ ਨੇ, ਜ਼ਾਲਮ ਹੁੰਦੀਆਂ ਨੇ। ਜ਼ਾਲਮ ਮਤਲਬ ਜ਼ੁਲਮ ਕਰਨ ਵਾਲੀਆਂ ਹੁੰਦੀਆਂ ਨੇ, ਠੀਕ ਹੈ ਜੀ, ਦੋਸ਼ੀ ਹੁੰਦੀਆਂ ਨੇ, ਅਪਰਾਧੀ ਹੁੰਦੀਆਂ ਨੇ, ਮੁਲਜ਼ਮ ਹੁੰਦੀਆਂ ਨੇ, ਕ੍ਰਿਮੀਨਲ ਹੁੰਦੀਆਂ ਨੇ, ਅਕਿਊਜ਼ਡ ਹੁੰਦੀਆਂ ਨੇ, ਠੀਕ ਹੈ ਜੀ, ਕਿਉਂਕਿ ਉਹ ਆਪਣੇ ਪਤੀ ਤੇ ਜੁਰਮ ਕਰ ਰਹੀਆਂ ਹੁੰਦੀਆਂ ਨੇ। ਜਾਂ ਤਾਂ ਜ਼ਿਆਦਾਤਰ ਪਤਨੀਆਂ ਮੈਂਟਲੀ ਟੌਰਚਰ ਕਰਦੀਆਂ ਨੇ, ਤੰਗ ਪਰੇਸ਼ਾਨ ਕਰਦੀਆਂ ਨੇ ਮਾਨਸਿਕ ਤੌਰ ਤੇ।
ਕਈ ਪਤਨੀਆਂ ਵਿਹਲੜ ਹੁੰਦੀਆਂ ਨੇ, ਘਰ ਦੇ ਜਿਹੜੇ ਕੰਮਕਾਰ ਹੁੰਦੇ ਨੇ ਉਹ ਵੀ ਪੂਰੇ ਚੰਗੀ ਤਰ੍ਹਾਂ ਨਹੀਂ ਕਰਦੀਆਂ, ਹਰ ਵੇਲੇ ਉਹ ਦੁਖੀ ਰਹਿੰਦੀਆਂ ਨੇ। ਠੀਕ ਹੈ ਜੀ। ਕੰਮ ਭਾਵੇਂ ਘੱਟ ਹੋਣ ਘਰ ਦੇ ਵਿੱਚ, ਪਰ ਉਹ ਵਧਾ ਚੜ੍ਹਾ ਕੇ ਦੱਸਦੀਆਂ ਨੇ ਕਿ ਇੰਨਾ ਕੰਮ ਹੈ, ਹਾਏ ਯੇ ਵੋ। ਤੇ ਚਾਹੇ ਭਾਵੇਂ ਘਰ ਦੇ ਵਿੱਚ ਇੱਕ ਦੋ ਬੰਦਿਆਂ ਦੀ ਰੋਟੀ ਹੋਵੇ, ਪਰ ਉਹਨਾਂ ਨੂੰ ਐਂ ਲੱਗਦਾ ਜਿਵੇਂ ਉਹ 10-12 ਬੰਦਿਆਂ ਦੀ ਰੋਟੀ ਬਣਾ ਰਹੀਆਂ ਹੋਣ। ਜਿਵੇਂ ਕਿ ਪਹਿਲਾਂ ਸਮਿਆਂ ਦੇ ਵਿੱਚ ਹੁੰਦਾ ਸੀਗਾ, ਪੁਰਾਣੇ ਟਾਈਮ ਦੇ ਵਿੱਚ, ਕਿ ਇੱਕ ਟੱਬਰ ਦੇ ਵਿੱਚ, ਪਰਿਵਾਰ ਦੇ ਵਿੱਚ 15-15 ਜਣੇ ਹੁੰਦੇ ਸੀ, 10-10, 12-12 ਮੈਂਬਰ ਹੁੰਦੇ ਸੀ, ਬਹੁਤ ਰੋਟੀਆਂ, ਬਹੁਤ ਕੰਮ ਹੁੰਦੇ ਸੀ। ਠੀਕ ਹੈ ਜੀ। ਸੁੱਖ ਸਹੂਲਤਾਂ ਘੱਟ ਹੁੰਦੀਆਂ ਸੀ, ਪਰ ਉਸ ਟਾਈਮ ਦੀਆਂ ਪਤਨੀਆਂ ਬਹੁਤੀਆਂ, ਕਈ ਪਤਨੀਆਂ ਨੇ ਜਿਹੜੀਆਂ ਸੈਟਿਸਫਾਈਡ ਹੁੰਦੀਆਂ ਸੀ, ਸ਼ਾਂਤ ਹੁੰਦੀਆਂ ਸੀ, ਖੁਸ਼ ਹੁੰਦੀਆਂ ਸੀ। ਪਰ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਕਈ ਪਤਨੀਆਂ, ਠੀਕ ਹੈ ਜੀ, ਚੁੜੇਲ ਦੀ ਤਰ੍ਹਾਂ ਹੁੰਦੀਆਂ ਨੇ ਘਰੇ। ਚਲੋ ਇਹ ਨਹੀਂ ਆਪਾਂ ਕਹਿੰਦੇ ਕਿ ਵਿਹਲੀਆਂ ਰਹਿੰਦੀਆਂ ਨੇ, ਪਰ ਉਹ ਪਤੀ ਨੂੰ ਤੰਗ ਪਰੇਸ਼ਾਨ ਬਹੁਤ ਕਰਦੀਆਂ ਨੇ। ਜਿਵੇਂ ਕਿ ਆਪਾਂ ਇਹ ਕਹਿ ਲਈਏ ਕਿ ਵਿਆਹ ਤੋਂ ਪਹਿਲਾਂ ਜਿਹੜਾ ਪੁੱਤ ਹੁੰਦਾ, ਇੱਕ ਚੰਗਾ ਪੁੱਤ ਹੁੰਦਾ, ਉਹ ਵਿਆਹ ਤੋਂ ਬਾਅਦ ਇੱਕ ਚੰਗਾ ਪੁੱਤ ਨਹੀਂ ਰਹਿੰਦਾ। ਠੀਕ ਹੈ ਜੀ। ਫਿਰ ਉਹ ਇੱਕ ਪਤੀ ਬਣ ਜਾਂਦਾ। ਹਾਲਾਂਕਿ ਉਸ ਪਤੀ ਦੀ ਡਿਊਟੀ ਇਹ ਹੋਣੀ ਚਾਹੀਦੀ ਹੈ ਕਿ ਉਹ ਵਿਆਹ ਤੋਂ ਬਾਅਦ ਵੀ ਇੱਕ ਚੰਗਾ ਪੁੱਤ ਬਣਿਆ ਰਹੇ ਤੇ ਇੱਕ ਚੰਗਾ ਪਤੀ ਵੀ ਬਣ ਜੇ। ਪਰ ਜਿਹੜੀ ਉਸ ਦੀ ਪਤਨੀ ਹੁੰਦੀ ਹੈ, ਜਿਹੜੀ ਆਪਾਂ ਕਹਿ ਰਹੇ ਹਾਂ ਕਿ ਜ਼ਾਲਮ ਪਤਨੀ ਹੁੰਦੀ ਹੈ, ਆਪਾਂ ਸਾਰੀਆਂ ਪਤਨੀਆਂ ਦੀ ਗੱਲ ਨਹੀਂ ਕਰ ਰਹੇ, ਕਈ ਪਤਨੀਆਂ ਦੀ ਗੱਲ ਕਰ ਰਹੇ ਹਾਂ ਤੇ ਕਈ ਪਤੀਆਂ ਦੀ ਗੱਲ ਕਰ ਰਹੇ ਹਾਂ। ਕਈ ਪਤੀ ਵਿਚਾਰੇ ਹੁੰਦੇ ਨੇ, ਕਈ ਪਤਨੀਆਂ ਜ਼ਾਲਮ ਹੁੰਦੀਆਂ ਨੇ, ਜ਼ੁਲਮ ਕਰਨ ਵਾਲੀਆਂ ਹੁੰਦੀਆਂ ਨੇ। ਉਹ ਆਪਣੇ ਪਤੀ ਨੂੰ ਉਸਦੇ ਮਾਪਿਆਂ ਨਾਲੋਂ ਤੋੜ ਦਿੰਦੀਆਂ ਨੇ, ਉਸਦੇ ਭਰਾਵਾਂ ਨਾਲੋਂ ਤੋੜ ਦਿੰਦੀਆਂ ਨੇ, ਉਸਦੀਆਂ ਭੈਣਾਂ ਨਾਲੋਂ ਤੋੜ ਦਿੰਦੀਆਂ ਨੇ ਤੇ ਉਸਦੇ ਜਿਹੜੇ ਯਾਰ ਦੋਸਤ ਮਿੱਤਰ ਸਕੇ ਸੰਬੰਧੀ ਰਿਸ਼ਤੇਦਾਰ ਹੁੰਦੇ ਨੇ, ਉਹਨਾਂ ਨਾਲੋਂ ਵੀ ਤੋੜ ਦਿੰਦੀਆਂ ਨੇ। ਉਹ ਕੋਸ਼ਿਸ਼ ਕਰਦੀਆਂ ਨੇ ਹਰ ਵੇਲੇ ਉਸ ਆਪਣੇ ਪਤੀ ਨੂੰ ਮੁੱਠੀ ਵਿੱਚ ਕਰਨ ਦੀ, ਕਾਬੂ ਕਰਨ ਦੀ, ਗੁਲਾਮ ਬਣਾਉਣ ਦੀ, ਡਰਾਉਣ ਦੀ, ਧਮਕਾਉਣ ਦੀ। ਠੀਕ ਹੈ ਜੀ। ਹੋ ਸਕਦਾ ਹੈ ਬਹੁਤੇ ਯਾਰ ਦੋਸਤ ਮਿੱਤਰ ਮੇਰੇ ਇਸ ਵਿਚਾਰ ਦੇ ਨਾਲ ਸਹਿਮਤ ਨਾ ਹੋਣ, ਪਰ ਇਹ ਗੱਲ ਮੈਨੂੰ ਇਹ ਲੱਗਦਾ ਕਿ ਸੱਚੀ ਹੈ। ਕਈਆਂ 'ਤੇ ਇਹ ਗੱਲ ਜ਼ਰੂਰ ਲਾਗੂ ਹੁੰਦੀ ਹੈ, ਕਿਉਂਕਿ ਅਸੀਂ ਬਹੁਤ ਜਗ੍ਹਾ 'ਤੇ ਦੇਖਦੇ ਹਾਂ ਕਿ ਵਿਆਹ ਤੋਂ ਬਾਅਦ ਘਰ ਦਾ ਜਿਹੜਾ ਮਾਹੌਲ ਹੈ ਉਹ ਵਿਗੜ ਜਾਂਦਾ ਹੈ, ਨਰਕ ਬਣ ਜਾਂਦਾ ਹੈ, ਲੜਾਈ ਝਗੜਾ ਕਲੇਸ਼ ਕਈ ਲੋਕ ਆਤਮ ਹੱਤਿਆ ਵੀ ਕਰ ਲੈਂਦੇ ਨੇ ਵਿਆਹ ਤੋਂ ਬਾਅਦ, ਪਤਨੀ ਤੋਂ ਤੰਗ ਹੋ ਕੇ ਇੰਨੇ ਜ਼ਿਆਦਾ ਦੁਖੀ ਹੋ ਜਾਂਦੇ ਨੇ ਕਈ। ਜਿਵੇਂ ਕਿ ਆਹ ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਹੈ। ਸੁਪਰੀਮ ਕੋਰਟ ਨੇ ਵੀ ਇਹ ਕਿਹਾ ਕਿ ਕਈ ਜਿਹੜੀਆਂ ਪਤਨੀਆਂ ਨੇ, ਉਹ ਜਿਹੜਾ ਕਾਨੂੰਨ ਬਣਿਆ ਹੋਇਆ 498A, ਉਹਦਾ ਮਿਸਯੂਜ਼ ਕਰ ਰਹੀਆਂ ਨੇ, ਉਹਦੀ ਦੁਰਵਰਤੋਂ ਕਰ ਰਹੀਆਂ ਨੇ ਵੱਡੇ ਪੱਧਰ 'ਤੇ। ਭਾਵ ਕਿ ਆਪਣੇ ਪਤੀਆਂ ਨੂੰ, ਆਪਣੇ ਜਿਹੜੇ ਸੱਸ ਸਹੁਰੇ ਨੇ, ਪਰਿਵਾਰ ਦੇ ਹੋਰ ਮੈਂਬਰ ਨੇ, ਉਹਨਾਂ ਨੂੰ ਤੰਗ ਕਰ ਰਹੀਆਂ ਨੇ ਇਸ ਕਾਨੂੰਨ ਦੀ ਦੁਰਵਰਤੋਂ ਕਰਕੇ, ਝੂਠੇ ਦੋਸ਼ ਲਾ ਕੇ, ਫਾਲਸ ਐਲੀਗੇਸ਼ਨਜ਼ ਲਾ ਕੇ, ਠੀਕ ਹੈ ਜੀ, ਝੂਠੇ ਕੇਸਾਂ ਦੇ ਵਿੱਚ ਫਸਾ ਕੇ, ਇਸ ਤਰ੍ਹਾਂ। ਤੇ ਇਹ ਤਾਂ ਗੱਲ ਕਲੀਅਰ ਹੈ ਕਿ ਕਈ ਜਿਹੜੀਆਂ ਐਸੀਆਂ ਪਤਨੀਆਂ ਹੁੰਦੀਆਂ ਨੇ, ਉਹ ਆਪਣੇ ਪਤੀ ਨੂੰ ਗੁਲਾਮ ਬਣਾ ਕੇ ਇਹੋ ਜਿਹਾ ਤਰੀਕਾ ਵਰਤਦੀਆਂ ਨੇ ਕਿ ਉਸ ਪਤੀ ਨੂੰ, ਉਸ ਜਿਹੜਾ ਵਿਆਹ ਤੋਂ ਪਹਿਲਾਂ ਇੱਕ ਚੰਗਾ ਪੁੱਤ ਸੀਗਾ, ਉਸ ਨੂੰ ਉਸ ਦੇ ਪੇਰੈਂਟਸ ਦੇ ਨਾਲ ਹੀ ਲੜਾ ਦਿੰਦੀਆਂ ਨੇ, ਉਸ ਦੇ ਵਿਰੁੱਧ ਹੀ ਖੜ੍ਹਾ ਕਰ ਦਿੰਦੀਆਂ ਨੇ, ਉਸ ਦੇ ਆਪਣੇ ਸਕੇ ਭਰਾਵਾਂ ਨਾਲ, ਭੈਣਾਂ ਨਾਲ ਹੀ ਵੈਰ ਪਵਾ ਦਿੰਦੀਆਂ ਨੇ। ਇਹ ਹੁੰਦੀਆਂ ਨੇ ਜ਼ਾਲਮ ਪਤਨੀਆਂ, churel patniਆਂ। ਤੇ ਕਈ ਵਾਰੀ ਆਪਾਂ ਇਹ ਵੀ ਦੇਖਦੇ ਹਾਂ ਕਿ ਕਈ ਇਹੋ ਜਿਹੀਆਂ ਪਤਨੀਆਂ ਫੋਨ 'ਤੇ ਲੱਗੀਆਂ ਰਹਿੰਦੀਆਂ ਨੇ ਜਾਂ ਟੀਵੀ 'ਤੇ ਸੀਰੀਅਲ ਦੇਖਦੀਆਂ ਰਹਿੰਦੀਆਂ ਨੇ ਜਾਂ ਫਿਰ ਕਈ ਕਈ ਘੰਟੇ ਫੋਨ 'ਤੇ ਗੱਲਾਂ ਕਰਦੀਆਂ ਰਹਿੰਦੀਆਂ ਨੇ, ਠੀਕ ਹੈ ਜੀ। ਤੇ ਕਹਿਣ ਤੋਂ ਭਾਵ ਇਹ ਮਿਹਨਤੀ ਨਹੀਂ ਹੁੰਦੀਆਂ। ਇਹਨਾਂ ਨੂੰ ਆਪਾਂ ਇੱਕ ਪੱਖ ਤੋਂ ਵਿਹਲੜ ਪਤਨੀਆਂ ਵੀ ਕਹਿ ਸਕਦੇ ਹਾਂ। churel patniਆਂ, ਜ਼ਾਲਮ ਪਤਨੀਆਂ, ਮੁਲਜ਼ਮ ਪਤਨੀਆਂ, ਦੋਸ਼ੀ ਪਤਨੀਆਂ, ਕ੍ਰਿਮੀਨਲ ਪਤਨੀਆਂ, ਅਪਰਾਧੀ ਪਤਨੀਆਂ, ਇਹ ਵੀ ਆਪਾਂ ਨਾਮ ਇਹਨਾਂ ਨੂੰ ਦੇ ਸਕਦੇ ਹਾਂ, ਅਕਿਊਜ਼ਡ ਪਤਨੀਆਂ, ਕਿਉਂਕਿ ਇਹ ਜ਼ੁਲਮ ਕਰਦੀਆਂ ਨੇ, ਜੁਰਮ ਕਰਦੀਆਂ ਨੇ, ਅਪਰਾਧ ਕਰਦੀਆਂ ਨੇ, ਠੀਕ ਹੈ ਜੀ, ਝੂਠ ਬੋਲਦੀਆਂ ਨੇ। ਇਹ ਪਤਨੀਆਂ ਆਪਣੇ ਪਤੀ ਨੂੰ ਹੋਰਾਂ ਨਾਲੋਂ, ਜਿਹੜੇ ਉਹਦੇ ਆਪਣੇ ਹੁੰਦੇ ਨੇ, ਉਹਨਾਂ ਨਾਲੋਂ ਤੋੜਨ ਦਾ ਕੰਮ ਕਰਦੀਆਂ ਨੇ, ਉਹਨਾਂ ਨਾਲੋਂ ਦੂਰ ਹੋਣ ਦਾ, ਉਸ ਪਤੀ ਨੂੰ ਦੂਰ ਕਰਨ ਦਾ ਕੰਮ ਕਰਦੀਆਂ ਨੇ, ਉਹਨਾਂ ਦੇ ਵਿੱਚ ਫਰਕ ਪਵਾ ਦਿੰਦੀਆਂ ਨੇ, ਵੈਰ ਪਵਾ ਦਿੰਦੀਆਂ ਨੇ, ਦੁਸ਼ਮਣੀ ਪੈਦਾ ਕਰ ਦਿੰਦੀਆਂ ਨੇ। ਇਹੋ ਜਿਹੇ ਤਰੀਕੇ ਇਹਨਾਂ ਲਵੇ ਹੁੰਦੇ ਨੇ। ਗੱਲ ਕੁਝ ਹੋਰ ਹੁੰਦੀ ਹੈ, ਗੱਲ ਵਧਾ ਚੜ੍ਹਾ ਕੇ ਦੱਸਦੀਆਂ ਨੇ, ਗੱਲਾਂ ਛੋਟੀਆਂ ਛੋਟੀਆਂ ਹੁੰਦੀਆਂ ਨੇ, ਵੱਡੀਆਂ ਬਣਾ ਕੇ ਦੱਸਦੀਆਂ ਨੇ, ਚੋਗਾ ਚੁਗਦੀਆਂ ਨੇ, ਚੁਗਲੀਆਂ ਕਰਦੀਆਂ ਨੇ। ਸੱਚਾਈ ਕੁਝ ਹੋਰ ਹੁੰਦੀ ਹੈ, ਬਣਾ ਕੁਝ ਹੋਰ ਦਿੰਦੀਆਂ ਨੇ, ਝੂਠ ਬੋਲਦੀਆਂ ਨੇ, ਠੀਕ ਹੈ ਜੀ। ਗੱਲਾਂ ਦੇ ਵਿੱਚ ਕਾਟ ਵਾਢ ਕਰਦੀਆਂ ਨੇ, ਘਟਾ ਵਧਾ ਕੇ ਗੱਲਾਂ ਦੱਸ ਦਿੰਦੀਆਂ ਨੇ। ਤੇ ਇਸੇ ਤਰ੍ਹਾਂ ਫਿਰ ਜਦੋਂ ਕਈ ਜਿਹੜੇ ਵਿਚਾਰੇ ਪਤੀ ਹੁੰਦੇ ਨੇ, ਉਹ ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਫਿਰ ਆਪਣੇ ਪੇਰੈਂਟਸ ਦੇ ਨਾਲ, ਆਪਣੇ ਭਰਾਵਾਂ ਨਾਲ ਕਲੇਸ਼ ਖੜ੍ਹਾ ਕਰ ਲੈਂਦੇ ਨੇ, ਲੜਾਈ ਝਗੜਾ, ਵੈਰ ਵਿਰੋਧ, ਦੁਸ਼ਮਣੀ, ਆਤਮ ਹੱਤਿਆ ਤੱਕ ਪਹੁੰਚ ਜਾਂਦੀ ਹੈ ਗੱਲ, ਠੀਕ ਹੈ ਜੀ।
ਪਰ ਮੇਰੇ ਕਹਿਣ ਤੋਂ ਭਾਵ ਇਹ ਨਹੀਂ ਹੈਗਾ ਕਿ ਸਾਰੀ ਜਗ੍ਹਾ 'ਤੇ ਐਸਾ ਹੁੰਦਾ ਹੈ, ਕਈ ਜਗ੍ਹਾ 'ਤੇ ਪਤਨੀਆਂ ਚੰਗੀਆਂ ਵੀ ਹੁੰਦੀਆਂ ਨੇ। ਪਰ ਅੱਜ ਇਸ ਵੀਡੀਓ ਦੇ ਵਿੱਚ ਸਿਰਫ ਆਪਾਂ ਉਹਨਾਂ ਮੰਦੀਆਂ ਪਤਨੀਆਂ ਦੀ ਗੱਲ ਕਰ ਰਹੇ ਹਾਂ ਜਿਹੜੀਆਂ ਚੰਗੀਆਂ ਨਹੀਂ ਹੁੰਦੀਆਂ। ਤੇ ਵੈਸੇ ਤਾਂ ਇਸ ਟੌਪਿਕ 'ਤੇ ਬਹੁਤ ਲੰਮੀ ਵੀਡੀਓ ਬਣ ਸਕਦੀ ਹੈ, ਪਰ ਟਾਈਮ ਦੀ ਘਾਟ ਹੋਣ ਕਰਕੇ ਆਪਾਂ ਸੰਖੇਪ ਦੇ ਵਿੱਚ ਹੀ ਗੱਲ ਕਰਾਂਗੇ। ਹੋ ਸਕਦਾ ਬਹੁਤੇ ਪੱਖ ਰਹਿ ਜਾਣਗੇ, ਬਹੁਤੀਆਂ ਗੱਲਾਂ ਰਹਿ ਜਾਣਗੀਆਂ ਇਸ ਵੀਡੀਓ ਦੇ ਵਿੱਚ ਜੋ ਆਪਾਂ ਕਹਿ ਸਕਦੇ ਆਂਗੇ। ਤੇ ਕਈ ਪਤਨੀਆਂ ਨੇ ਜਿਹੜੀਆਂ ਉਹ ਪਤੀ ਨੂੰ ਇੰਨਾ ਜ਼ਿਆਦਾ ਤੰਗ ਕਰ ਦਿੰਦੀਆਂ ਨੇ ਕਿ ਉਹ ਇੰਨਾ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ, ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ, ਮਾਨਸਿਕ ਤੌਰ 'ਤੇ ਗੁਲਾਮ ਹੋ ਜਾਂਦਾ ਹੈ। ਜੇ ਉਹ ਚਾਹੇ ਕਿ ਮੈਂ ਆਜ਼ਾਦ ਹੋ ਜਾਂ, ਤਾਂ ਵੀ ਫਿਰ ਉਹ ਆਜ਼ਾਦ ਨਹੀਂ ਹੋ ਸਕਦਾ, ਕਿਉਂਕਿ ਮਾਨਸਿਕ ਗੁਲਾਮੀ ਹੀ ਐਸੀ ਚੀਜ਼ ਹੈ ਕਿ ਜਿਵੇਂ ਆਪਾਂ ਇਹਨੂੰ ਇੱਕ ਉਦਾਹਰਨ ਲੈ ਕੇ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਕੋਈ ਪੰਛੀ ਹੁੰਦਾ ਹੈ, ਭਾਵੇਂ ਉਹ ਤੋਤਾ ਹੋਵੇ, ਕੁਝ ਵੀ ਹੋਵੇ, ਜਦੋਂ ਉਹਨੂੰ ਸ਼ੁਰੂ ਤੋਂ, ਸਟਾਰਟਿੰਗ ਤੋਂ ਪਿੰਜਰੇ ਦੇ ਵਿੱਚ ਰੱਖਿਆ ਜਾਂਦਾ ਹੈ, ਭਾਵੇਂ ਤੁਸੀਂ ਉਹਦਾ ਪਿੰਜਰਾ ਖੋਲ੍ਹ ਦਿਓ, ਜਿਵੇਂ ਇੱਕ ਖਰਗੋਸ਼ ਹੁੰਦਾ, ਸਾਹਾ ਹੁੰਦਾ, ਉਹ ਪਿੰਜਰਾ ਖੋਲ੍ਹਣ 'ਤੇ ਵੀ ਡਰਦਾ ਰਹਿੰਦਾ, ਬਾਹਰ ਨਹੀਂ ਆਉਂਦਾ। ਹਾਲਾਂਕਿ ਆਜ਼ਾਦੀ ਹਰ ਕੋਈ ਭਾਲਦਾ ਹੈ, ਠੀਕ ਹੈ ਜੀ, ਜਿਹੜੀ ਜੈਨੂਅਨ ਆਜ਼ਾਦੀ ਹੈ ਉਹ ਹਰ ਕੋਈ ਚਾਹੁੰਦਾ ਹੈ, ਠੀਕ ਹੈ। ਹਰੇਕ ਪਤੀ ਹੈ ਜਿਹੜਾ ਉਹ ਚਾਹੁੰਦਾ ਕਿ ਮੈਂ ਆਪਣੇ ਮਾਂ-ਬਾਪ ਨਾਲ ਗੱਲ ਕਰਾਂ, ਆਪਣੇ ਭਰਾਵਾਂ ਨਾਲ ਗੱਲ ਕਰਾਂ, ਪਰ ਜਦੋਂ ਇੰਨਾ ਜ਼ਿਆਦਾ ਉਹਨੂੰ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ, ਡਰ ਹੁੰਦਾ ਕਿ ਘਰੇ ਕਲੇਸ਼ ਹੋਊ, ਲੜਾਈ ਹੋਊ, ਹੈ, ਠੀਕ ਹੈ ਜੀ, ਹੋਰ ਗੱਲਾਂ ਬਾਤਾਂ ਹੁੰਦੀਆਂ ਨੇ ਕਈ, ਇਸ ਕਰਕੇ ਡਰਦਾ ਦੂਰ ਹੋ ਜਾਂਦਾ ਹੈ, ਦੂਰੀਆਂ ਪੈ ਜਾਂਦੀਆਂ ਨੇ। ਕਈ ਵਾਰੀ ਬਾਹਰਲਿਆਂ ਨੂੰ, ਦੂਜਿਆਂ ਨੂੰ ਸੱਚਾਈ ਦਾ ਪਤਾ ਨਹੀਂ ਹੁੰਦਾ। ਜਿਵੇਂ ਕਿ ਇੱਕ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਕਈ ਵਾਰੀ ਐਸਾ ਹੋਤਾ ਹੈ, ਜੋ ਦਿਖਤਾ ਹੈ वो होता नहीं, जो होता है वो दिਖਤਾ नहीं। ਇੱਦਾਂ ਹੋ ਜਾਂਦਾ ਕਈ ਵਾਰੀ। ਕਈ ਜਗ੍ਹਾ 'ਤੇ ਕਈ ਪਤੀ ਨੇ ਜਿਹੜੇ ਉਹ ਪੀੜਤ ਹੁੰਦੇ ਨੇ, ਸ਼ਿਕਾਰ ਹੁੰਦੇ ਨੇ, ਭੋਲੇ ਭਾਲੇ ਹੁੰਦੇ ਨੇ, ਵਿਚਾਰੇ ਹੁੰਦੇ ਨੇ, ਸਾਊ ਹੁੰਦੇ ਨੇ, ਠੀਕ ਹੈ ਜੀ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨੀ ਕੁ ਇਹੀ ਬੇਨਤੀ ਕਰਨੀ ਸੀ। ਦੁਬਾਰਾ ਬੇਨਤੀ ਇਹ ਵੀ ਕਰ ਦਈਏ ਕਿ ਗੱਲ ਸਾਰਿਆਂ 'ਤੇ ਲਾਗੂ ਨਹੀਂ ਹੁੰਦੀ। ਤੇ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਿਹਰਬਾਨੀ। ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ, ਜੇ ਜਿਉਂਦੇ ਰਹੇ, ਚੰਗੇ ਭਲੇ ਰਹੇ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।